ਹਾਂ ਬਾਈ, ਦੋ ਟਾਈਮ ਤਿੰਨ ਟਾਈਮ ਜਿਹੜਾ ਮਰਜ਼ੀ ਜੋਖ ਕੇ ਲੈ।
ਸਕਦਾ ਕੋਈ? ਠੀਕ ਹੈ, ਇੱਕ ਟਾਈਮ ਵੀ ਨਹੀਂ ਚਾਟਤੇ ਭਾਈ।
ਇੱਕ ਟਾਈਮ ਬਾਈ ਦੇਖੀ ਆ, ਥੋੜਾ ਜਿਹਾ ਕਰਦੀ ਆ
ਇਹ ਆ ਦੇਖੋ ਤੁਸੀਂ, ਕੱਦ ਕਾਠ ਵੀ ਬਹੁਤ ਜ਼ਿਆਦਾ ਚੰਗਾ।
ਬਾਈ, ਇਹਨਾਂ ਨੂੰ ਤਾਂ ਕੌਣ ਨਿੰਦ ਦੂ, ਆ ਕੇ ਦੇਖੇ ਕੋਈ ਜੋ ਮਰਜ਼ੀ।
ਠੀਕ ਹੈ ਗੱਲ ਨਹੀਂ ਨਿੰਦਣ ਵਾਲੀ।
ਹਾਂ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀ ਬਾਈ ਸੰਦੀਪ ਕੋਲੇ ਪਿੰਡ ਜੋਧਪੁਰ ਪਾਖਰ ਦੇ ਵਿੱਚ। ਅੱਜ ਨਾ ਮਿੱਤਰੋ ਤੁਹਾਨੂੰ ਨਾ ਇੱਕ ਸਾਰੇ ਦੇ ਸਾਰੇ ਪਸ਼ੂ ਹੀ ਦਿਖਾਵਾਂਗੇ, ਜਿਹੜੇ ਕਿ ਸਾਰੇ ਦੇ ਸਾਰੇ ਪਸ਼ੂ ਵਿਕਾਊ ਆ ਬਾਈ ਦੇ ਸੰਦੀਪ ਦੇ। ਤੇ ਇਧਰੋਂ ਬੂਰੀ ਝੋਟੀ ਆ ਗਈ, ਜਿਵੇਂ ਇਹ ਤੋਕੜ ਗੱਬਣ ਵੀ ਕਹਿ ਸਕਦੇ ਆ ਆਪਾਂ, ਕੱਲੀ ਤੋਕੜ ਵੀ ਕਹਿ ਸਕਦਾ। ਇਧਰੋਂ ਇਸ ਮੱਝ ਦਾ ਜੇ ਗੱਲ ਕਰੀਏ, ਬੱਚਾ ਹੈ ਨਹੀਂਗਾ, ਮਹੀਨੇ ਕੁ ਦੀ ਸੂਈ ਹੋਈ ਹੈ। ਤੇ ਇਧਰੋਂ ਨਗੀਨੇ ਆ ਗਏ ਦੋ ਝੋਟੀਆਂ ਅਫਸਰਾਂ। ਨਿਗਾਹ ਮਾਰ ਕੇ ਦੱਸਿਓ, ਕਮੈਂਟ ਕਰ ਦਿਓ ਜਰੂਰ ਵੀ ਤੁਹਾਨੂੰ ਇਹ ਕਿਵੇਂ ਲੱਗੀਆਂ। ਜੇ ਵਧੀਆ ਲੱਗੀਆਂ ਨਾ, ਸੋਹਣੀਆਂ ਲੱਗੀਆਂ, ਕਮੈਂਟ ਜਰੂਰ ਕਰਿਓ। ਬਾਕੀ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਵਾਉਣੇ ਆ ਤੇ ਸਾਰੇ ਪਸ਼ੂਆਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਬਾਈ ਸੰਦੀਪ ਸਿੰਘ ਗਿੱਲ ਆ ਮੇਰਾ, ਪਿੰਡ ਜੋਧਪੁਰ ਪਾਖਰ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਠੀਕ ਹੈ, ਠੀਕ ਹੈ। ਆਪਣਾ ਇਹ ਪਿੰਡ ਤਲਵੰਡੀ ਸਾਬੋ ਤੋਂ ਕਿੰਨਾ ਕੁ ਦੂਰ ਰਹਿ ਗਿਆ?
ਤਲਵੰਡੀ ਸਾਬੋ ਤੋਂ ਵੀ ਬਾਈ ਦਸ ਕੁ ਕਿਲੋਮੀਟਰ ਪੈਂਦਾ ਤੇ ਮੌੜ ਮੰਡੀ ਤੋਂ ਵੀ, ਸੈਂਟਰ ਜੇ ਚ ਰਹਿ ਜਾਂਦਾ।
ਠੀਕ ਹੈ, ਠੀਕ ਹੈ। ਅੱਛਾ ਸੰਦੀਪ, ਜਾਣਕਾਰੀ ਦੇ ਪਹਿਲਾਂ ਤੇਰੀ ਬੂਰੀ ਝੋਟੀ ਦੀ, ਹਨਾ? ਇਹ ਕਿੰਨੇ ਕੁ ਮਹੀਨਿਆਂ ਦੀ ਸੂਈ ਹੋਈ ਹੈ?
ਬੂਰੀ ਬਾਈ ਬੂਰੀ ਬਾਈ ਸਾਢੇ ਕੁ ਤਿੰਨ ਮਹੀਨਿਆਂ ਦੇ ਲਗਭਗ ਸੂਈ ਹੋਈ ਹੈ।
ਸਾਢੇ ਤਿੰਨ ਮਹੀਨੇ।
ਹਾਂਜੀ ਬਾਈ।
ਠੀਕ ਆ। ਤੇ ਕਿੰਨਾ ਦੁੱਧ ਆ ਹੁਣ?
ਬਾਈ ਦਸ ਤੋਂ ਉੱਤੇ ਉੱਤੇ ਦੁੱਧ ਹੈਗਾ, ਦਸ ਮੰਨ ਕੇ ਕੋਈ ਮਰਜ਼ੀ ਲੈ ਜੇ।
ਠੀਕ ਹੈ। ਤੇ ਬੱਚਾ ਮਗਰ ਇਹਦੇ?
ਮਗਰ ਬਾਈ ਕੱਟਾ ਖੜਾ।
ਠੀਕ ਹੈ, ਆ ਆ ਗਿਆ ਕੱਟਾ, ਹਨਾ? ਤੇ ਹੁਣ ਇਹਦੇ ਜਿਵੇਂ ਤੂੰ ਪਹਿਲਾਂ ਕਹਿੰਦਾ ਸੀ ਵੀ ਟੀਕਾ ਲੱਗਿਆ ਹੋਇਆ।
ਟੀਕਾ ਬਾਈ ਬਾਦਲ ਦਾ ਲੱਗਿਆ, ਪੱਚੀ ਛੱਬੀ ਦਿਨ ਹੋਏ ਆ। ਦੋ ਦੋ ਟੀਕੇ ਭਰਿਆ, ਇੱਕ ਸੁਬਾਹ ਤੇ ਇੱਕ ਸ਼ਾਮ।
ਠੀਕ ਹੈ, ਠੀਕ ਹੈ।
ਏ ਬੀ ਸੀ ਵਾਲੇ ਵੀਰਾਂ ਵਾਲੀ ਦੇ ਬਾਈ ਟੀਕੇ ਆ ਉਹ, ਆਪ ਜਾ ਕੇ ਲਿਆਂਦੇ ਸੀ।
ਅੱਛਾ, ਖੋ ਖੋਲੀ ਫਿਰ ਕਰਾਂ ਸੰਦੀਪ, ਆਪਾਂ ਤੋਰ ਕੇ ਦਿਖਾ ਦਈਏ। ਅੱਛਾ, ਦਸ ਕਿਲੋ ਦੋਨੇ ਟਾਈਮਾਂ ਦਾ ਦਸ ਕਿਲੋ ਹੈਗਾ, ਤੋਲ ਸਕਦਾ ਕੋਈ?
ਹਾਂ ਬਾਈ, ਹਾਂ ਬਾਈ, ਦੋ ਟਾਈਮ ਤਿੰਨ ਟਾਈਮ ਜਿਹੜਾ ਮਰਜ਼ੀ ਜੋਖ ਕੇ ਲੈ।
ਠੀਕ ਹੈ। ਇਹ ਆਹ ਦੇਖ ਲਓ ਮਿੱਤਰੋ ਤੁਸੀਂ, ਝੋਟੀ ਦਾ ਕੱਦ ਕਾਠ ਵੀ ਬਹੁਤ ਜ਼ਿਆਦਾ ਆ ਤੇ ਬੰਦ ਲੇਵੇ ਦੀ ਤੁਸੀਂ ਨਿਗਾਹ ਮਾਰ ਲਓ, ਜਮਾ ਬੰਦ ਜਿਹਾ ਲੇਵਾਗਾ। ਤੇ ਥਣ ਥੋੜਾ ਜਿਹਾ ਜ਼ਰੂਰ ਮਾੜਾ ਜਿਹਾ ਪਤਲਾ ਹੈਗਾ, ਤੇ ਬਾਕੀ ਬੰਦ ਲੇਵੇ ਵਾਲੀ ਝੋਟੀ ਆ, ਹਨਾ? ਹੂੰ, ਠੀਕ ਆ। ਇਧਰੋਂ ਨਿਗਾਹ ਮਾਰਿਓ ਤੁਸੀਂ, ਕਰਾ ਨੋਟ ਕਰਿਓ। ਸਿੰਗ ਦੀ ਵੀ ਸੋਹਣੀ ਆ। ਬੂਰੀ ਆ ਗਈ, ਬੂਰੀ ਦੀ ਡਿਮਾਂਡ ਰਹਿੰਦੀ ਹੁੰਦੀ ਆ ਵੀ ਕੋਈ ਬੂਰੀ ਵੱਝ ਹੋਵੇ, ਹਨਾ? ਕੀ ਰੇਟ ਕਰਤਾ ਇਹਦਾ? ਹਨਾ,
ਰੇਟ ਬਾਈ ਇੱਕ ਪੰਦਰਾਂ ਹੀ ਦੇਣੀ ਹੈ ਇਹ।
ਇੱਕ ਪੰਦਰਾਂ ਦੀ।
ਹਾਂਜੀ,
ਠੀਕ ਹੈ, ਜਮਾ ਫਿਕਸ, ਜਮਾ ਟਾਟਾ ਬਾਟਾ ਮਾਣ ਵਾਲਾ।
ਦਸ ਦੀ ਦੇ ਦਿਆਂਗੇ ਬਾਈ, ਇਦੋਂ ਘੱਟ ਨਹੀਂ ਹੋਣੀ।
ਠੀਕ ਹੈ। ਅੱਛਾ, ਜਿਵੇਂ ਤੇਰੇ ਕੋਲੇ ਹੁਣ ਦੂਜੇ ਨੰਬਰ ਦੇ ਉੱਤੇ ਆ ਆ ਗਈ ਮੱਝ, ਇਹਦਾ ਦੱਸ ਮੈਨੂੰ ਕਿੰਨਾ ਸੂਆ ਸੂਈ ਇਹ?
ਹਾਂ ਬਾਈ, ਇਹ ਚੌਥੇ ਸੂਏ ਆ ਬਾਈ।
ਚੌਥੇ ਸੂਏ।
ਹਾਂ ਬਾਈ,
ਠੀਕ ਆ। ਤੇ ਕਿੰਨੇ ਦਿਨਾਂ ਦੀ ਸੂਈ ਹੈ?
ਇਹਨੂੰ ਬਾਈ ਮਹੀਨਾ ਹੋ ਗਿਆ, ਬੱਚਾ ਇਹਦਾ ਮਰ ਗਿਆ।
ਠੀਕ ਹੈ, ਓਕੇ।
ਹਾਂਜੀ ਬਾਈ।
ਤੇ ਦੁੱਧ ਕਿੰਨਾ ਹੁਣ?
ਦੁੱਧ ਬਾਈ ਦਸ ਤੋਂ ਉੱਤੇ ਚੱਲਦੀ ਸੀ ਤੇ ਹੁਣ ਇਹਦਾ ਨੌ ਲੀਟਰ ਪੂਰਾ ਤਿਆਰ ਆ।
ਠੀਕ ਹੈ, ਵੀ ਨੌ ਤਾਂ ਹੈਗਾ ਹੀ ਹੈਗਾ।
ਹਾਂ ਹੈਗਾ ਹੈਗਾ ਬਾਈ ਜਿਹੜਾ।
ਓਕੇ, ਖੋਲੀ ਫਿਰ ਕਰਾਂ ਇਹਨੂੰ ਵੀ ਆਪਾਂ ਤੋੜ ਕੇ ਦਿਖਾ ਦਈਏ। ਹੋਇਆ ਮਹੀਨਾ ਹੀ ਆ ਸੰਦੀਪ, ਹੈ?
ਹਾਂ ਬਾਈ ਮਹੀਨੇ ਦੀ ਪੂਰੇ ਦੀ।
ਠੀਕ ਹੈ। ਥਣ ਲੇਵੇ ਦੀ ਮਿੱਤਰੋ ਤੁਸੀਂ ਚੈੱਕ ਕਰ ਲਓ, ਤੇ ਥਣ ਲੇਵਾ ਇਹਦਾ ਸੋਹਣਾ ਗਾ, ਕੱਦ ਵੀ ਚੰਗਾ ਗਾ, ਵਜਨ ਵਾਲੀ ਮੱਝ ਆ, ਸਿੰਗ ਜ਼ਰੂਰ ਖੁੱਲਾ, ਪਰ ਇਹੋ ਜਿਹੀਆਂ ਮੱਝਾਂ ਜੇ। ਅੱਛਾ, ਮੈਨੂੰ ਇੱਕ ਗੱਲ ਦੱਸ ਫਿਰ ਵੀ,
ਹਾਂਜੀ ਬਾਈ।
ਇਧਰੋਂ ਦਿਖਾ ਦੇਣ ਦੇ ਮੈਨੂੰ ਲੇਵੇ ਵਾਲੇ ਪਾਸਿਓਂ, ਫਿਰ ਮੈਨੂੰ ਐਂ ਦੱਸ ਵੀ ਇਹ ਮਿਲਦੀ ਮੁਲਦੀ ਕਿਵੇਂ ਆ, ਇਹ ਮਿਲਦੀ ਕਿਵੇਂ ਆ, ਮੈਨੂੰ ਐਂ ਦੱਸ।
ਮਿਲਦੀ ਬਾਈ ਟੀਕੇ ਤੇ ਆ ਇਹ।
ਅੱਛਾ, ਦੋਨੇ ਟਾਈਮ?
ਹਾਂ ਬਾਈ।
ਅੱਛਾ, ਇੱਕ ਟਾਈਮ ਵੀ ਨਹੀਂ ਚਾਟ ਤੇ ਪਾਈ?
ਇੱਕ ਟਾਈਮ ਬਾਈ ਦੇਖੀ ਆ, ਥੋੜਾ ਜਿਹਾ ਕਰਦੀ ਆ, ਉਹ ਮਿਲ ਪੈਂਦੀ ਆ, ਇੱਕ ਟਾਈਮ ਮਿਲ ਪੈਂਦੀ ਆ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਉਹ ਆਪਾਂ ਕਹਿ ਕੇ ਬਾਈ ਟੀਕੇ ਦੇ ਹੀ ਦੇਵਾਂਗੇ ਵੀ ਉਹ ਲੱਗ ਜੂਗੀ ਕਿਸੇ ਨੇ ਲਾਉਣੀ ਹੋਈ।
ਨਹੀਂ, ਅੱਛਾ, ਤੇ ਇਹਦਾ ਰੇਟ ਫਿਰ ਕੀ ਕਰਤਾ ਆ ਕਰ ਇੱਧਰ?
ਇਹਦਾ ਬਾਈ ਇੱਕ ਪੰਜ ਕਰਦੇ ਆ,
ਲੈਣ ਦੇਣ ਜਮਾ ਫਿਕਸ
ਪੂਰੇ ਦੀ ਦੇ ਦਾਂਗੇ ਬਾਈ ਇੱਕ ਦੀ।
ਪੂਰੇ ਦੀ। ਚੱਲ ਪਿੱਛੇ ਕਰਾਂ ਫਿਰ। ਅੱਛਾ, ਮੈਨੂੰ ਐਂ ਦੱਸ, ਜਿਵੇਂ ਤੇਰੀ ਆਹ ਝੋਟੀ ਆ ਗਈ, ਇਹ ਹੈ ਖੀਰੀਆਂ ਹੀ ਦੋਨੇ?
ਹਾਂ ਬਾਈ ਦੋਹੇ ਖੀਰੀਆਂ ਬਾਈ, ਚੈੱਕ ਕਰਕੇ ਜਿਹੜਾ ਮਰਜ਼ੀ ਲੈ ਜੇ।
ਠੀਕ ਹੈ। ਤੇ ਸਿੰਗ ਕੁੰਡਾ ਆ ਗਿਆ ਹਨਾ, ਥਣ ਲੇਵੇ ਦੀਆਂ ਵੀ ਸਾਫ਼ ਆ, ਪਰ ਇਹਦੀ ਪੂਛ ਜ਼ਿਆਦਾ ਚਿੱਟੀ ਆ ਗਈ, ਗ੍ਰੇਡਡ ਜੀ ਆ ਗਈ ਹਨਾ, ਹਨਾ ਗ੍ਰੇਡਡ ਆ ਗਈ।
ਹਾਂ ਬਾਈ। ਥਾਂ ਲੇਵਾ ਬਾਈ ਦਿਖਾ ਦਿਆਂਗੇ। ਹਾਂ ਆ ਗਈ ਗ੍ਰੇਡਡ ਬਾਈ ਇਹ। ਹਾਂ ਬਾਈ।
ਫਿਰ ਮੈਨੂੰ ਐਂ ਦੱਸ, ਅੱਖਾਂ ਤਾਂ ਕਾਲੀਆਂ, ਤੇ ਇਹ ਕਿੰਨੇ ਕੁ ਚ ਦੇਵੇਂਗਾ?
ਹਾਂ ਬਾਈ।
ਕੋਈ ਟੀਕਾ ਟੂਕਾ ਲੱਗਿਆ ਹੋਵੇ ਉਹ ਵੀ ਦੱਸ ਦੇ ਹੁਣ ਤਾਂ।
ਇਹਦੇ ਬਾਈ ਹੀਟ ਇੱਕ ਆ ਗਈ, ਆਪਾਂ ਮਿਸ ਕਰਾਤੀ, ਉਹ ਆਉਣ ਵਾਲੀ ਆ ਦੁਬਾਰੇ ਹਫ਼ਤੇ ਦਸ ਦਿਨਾਂ ਚ।
ਅੱਛਾ, ਠੀਕ ਹੈ। ਇੱਧਰ ਕਰੀ ਮਾੜੀ ਜੀ ਕਰਾਂ, ਆਪਾਂ ਥੱਲੋਂ ਦਿਖਾ ਦਈਏ। ਇਹ ਆਹ ਦੇਖ ਲਓ ਹੁਣ ਥੱਲੋਂ।
ਝੋਲੀ ਝਾਲੀ ਦੇਖ ਲਓ ਬਾਈ, ਇੱਕ ਨੰਬਰ ਆ।
ਹੂੰ, ਠੀਕ ਆ। ਤੇ ਮੈਨੂੰ ਐਂ ਦੱਸ, ਇਹ ਵੀ ਵੇਚੇਗਾ ਫਿਰ ਕਿੰਨੇ ਦੀ ਵੇਚੇਗਾ? ਹਾਂ ਨਾ
ਹਾਂ ਨਾ ਬਾਈ ਆਪਾਂ ਜੋੜੇ ਦਾ ਹੀ ਕਰ ਦਿਆਂਗੇ,
ਜੋੜੇ ਦਾ ਕਰਦੇ।
ਇੱਕ ਪਚਵੰਜਾ ਦਾ ਜੋੜਾ ਦੇਣਾ ਬਾਈ।
ਅੱਛਾ, ਇੱਕ ਪਚਵੰਜਾ ਦਾ, ਠੀਕ ਹੈ।
ਹਾਂ ਬਾਈ।
ਚੱਲ ਉਹ ਆਪਾਂ ਤੋੜ ਕੇ ਦਿਖਾਉਣੀ ਹੈ ਫਿਰ, ਤੋਰ ਫਿਰ ਕਰਾਂ, ਖੋਲ ਇਹਨੂੰ ਕਰਾਂ, ਤੋਰ ਕੇ ਦਿਖਾ ਦਈਏ।
ਹਾਂ ਬਾਈ ਦਿਖਾ ਦਿੰਨੇ ਆ।
ਕੱਦ ਕਾਠ ਬਹੁਤ ਆ ਮਿੱਤਰੋ, ਜਿਹੇ ਜਿਹਾ ਮੱਝਾਂ ਦਾ ਕੱਦ ਆ ਹਨਾ, ਉਹੋ ਜਿਹੀ ਝੋਟੀਆਂ ਦਾ ਕੱਦ ਕਾਠ ਆ। ਇਹ ਇੱਕ ਮਿੰਟ ਖੜ ਜਾ ਕਰਾਂ ਕਿਤੇ ਫੌੜ ਦੇ। ਚੱਲ ਇਹ ਆ ਦੇਖੋ ਤੁਸੀਂ, ਕੱਦ ਕਾਠ ਵੀ ਬਹੁਤ ਜ਼ਿਆਦਾ ਚੰਗਾ, ਸੋਹਣੀਆਂ ਪਾਲਣ ਵਾਲੀਆਂ ਝੋਟੀਆਂ ਮਿੱਤਰੋ, ਠੀਕ ਹੈ। ਇਹ ਹੂੰ ਨਹੀਂ, ਹਜੇ ਤਾਂ ਖੀਰੀ ਹੈ ਨਾ, ਮੇਰੇ ਕੰਨੀ ਤਾਂ ਇਹ ਟੇਢੀ ਜੀ ਝਾਕਦੀ ਆ।
ਲੰਬੀ ਬਹੁਤ ਬਣੂ ਬਾਈ ਝੋਟੀ
ਮੈਂ ਤਾਂ ਆਖਿਆ ਸੀਗਾ ਇਹਨੂੰ ਸੰਦੀਪ ਨੂੰ ਵੀ ਨਾ ਵੇਚ, ਵੀ ਆਹ ਪਲ ਜਾਣਗੀਆਂ ਝੋਟੀਆਂ ਤੇਰੀਆਂ। ਮੈਨੂੰ ਇਹ ਇਹਦੀ ਉਮਰ ਦੱਸ ਫਿਰ।
ਇਹਦੀ ਬਾਈ।
ਇਹਦੀ ਖੀਰੀ ਹੈ ਵੀ?
ਹਾਂ ਬਾਈ ਦੋਹੇ ਖੀਰੀਆਂ, ਦੰਦ ਚੈੱਕ ਕਰਾਉਣੇ ਆ ਕਰਾ ਵੀ ਦੇਵਾਂਗੇ, ਨਹੀਂ ਕਿ ਚੈੱਕ ਕਰਕੇ ਜੋ ਮਰਜ਼ੀ ਲੈ ਜੇ।
ਠੀਕ ਹੈ, ਠੀਕ ਹੈ। ਅੱਛਾ, ਮੈਨੂੰ ਐਂ ਦੱਸ ਵੀ ਇਹਦੇ ਫਿਰ ਟੀਕਾ ਕਿਹੜਾ ਲੱਗਿਆ?
ਇਹਦੇ ਬਾਈ ਸਮਰਾਟ ਥੇ ਮਕੇਰੀਆਂ ਤੋਂ ਆ ਬਾਈ ਇਹ, ਮਹੀਨੇ ਦੀ ਮੰਨ ਲਓ, ਮਹੀਨੇ ਤੋਂ ਮਾੜਾ ਮੋਟਾ।
ਵੀ ਫੰਡਰ ਕਹਿ ਕੇ ਦੇਵਾਂਗੇ ਆਪਾਂ ਹਨਾ, ਅਗਲੇ ਤੇ ਆ।
ਹਾਂ ਬਾਈ ਖਾਲੀ ਮੰਨ ਲਏ, ਗੱਬੜ ਮੰਨ ਲਿਓ, ਅਗਲੇ ਤੇ ਆ। ਹਾਂ ਬਾਈ।
ਠੀਕ ਹੈ ਗੱਲ। ਤੇ ਇਹ ਫਿਰ ਕਿੰਨ? ਅੱਛਾ, ਡੂਢ ਲੱਖ ਦਾ ਕਿੰਨਾ ਕਰਿਆ ਸੀਗਾ?
ਪਚਵੰਜਾ ਬਾਈ, ਇੱਕ ਪਚਵੰਜਾ।
ਅੱਛਾ, ਪਚਵੰਜਾ ਦਾ, ਠੀਕ ਹੈ। ਦੋਨੇ ਫਿਰ ਡੂਢ ਦੀਆਂ ਦੇ ਦੇਗਾ?
ਹਾਂ, ਫਿਕਸ ਹੀ ਹੋਊਗਾ ਬਾਈ ਉਹ 'ਚ, ਬਸ ਛੋੜ ਭਾਵੇਂ ਕਰਦੀ ਹੈ ਬਾਈ, ਇਦੋਂ ਥੱਲੇ ਨਹੀਂ ਹੁੰਦਾ।
ਅੱਛਾ, ਡੂਢ ਚੋਂ।
ਹਾਂ ਹਾਂ ਬਾਈ, ਹਾਂ
ਠੀਕ ਹੈ, ਚੱਲ ਛੋੜ ਤਾਂ ਕਰੇਂਗੇ ਹੀ
ਹਾਂ, ਛੋੜ ਕਰ ਦਿਆਂਗੇ ਬਾਈ, ਛੋੜ ਕਰ ਦਿਆਂਗੇ।
ਹਨਾ, ਕਿੰਨੀ ਕਰੇਗਾ?
ਹਾਂ ਹਾਂ ਹਾਂ, ਛੋੜ ਕਰ ਦਿਆਂਗੇ ਬਾਈ, ਹਜ਼ਾਰ ਦੋ ਹਜ਼ਾਰ ਕਰ ਦਿਆਂਗੇ।
ਹਜ਼ਾਰ ਦੋ ਹਜ਼ਾਰ ਫਿਰ ਤਾਂ ਬਹੁਤ ਆ।
ਹਾਂ,
ਚੱਲ ਖੋਲ ਫਿਰ ਕਰ, ਇਹਨੂੰ ਵੀ ਤੋਰ ਕੇ ਦਿਖਾ।
ਚੰਗੀ ਬਹੁਤ ਆ ਬਾਈ, ਜੈਡ ਬਲੈਕ ਆ ਜਮਾ, ਤੇ ਮੂੰਹ ਸਿੰਗ ਦੀ ਜਮਾ ਪਤਲਾ ਮੂੰਹ ਆ।
ਹੈਂ, ਠੀਕ ਹੈ। ਹਾਂ, ਇਹ ਤੇਰੀਆਂ ਲਿਆਂਦੀਆਂ ਕੀ ਹਿਸਾਬ ਕਿਤਾਬ ਜਾਂ ਮੈਨੂੰ ਐਂ ਦੱਸ।
ਇਹ
ਆ ਜਾ ਕਰਾਂ। ਇਹ ਕਹਿੰਦੀ ਖੋਲ ਕਿਉਂ ਲਿਆ ਮੈਨੂੰ ਹਨਾ।
ਮੂੰਹ ਮਾ ਦੇਖੋ ਬਾਈ।
ਮਾੜਾ ਜਿਹਾ ਇੱਧਰ ਲੈ ਕੇ ਜੀ, ਮੂੰਹ ਦੀ ਸੋਹਣੀ ਹੈ। ਇਹ ਆਹ ਦੇਖ ਲਓ ਤੁਸੀਂ, ਕੱਦ ਕਾਠ ਬਹੁਤ ਆ ਮਿੱਤਰੋ, ਝੋਲੀ ਦੀ ਵੀ ਬਹੁਤ ਜ਼ਿਆਦਾ ਚੰਗੀ ਝੋਟੀ ਆ, ਸ਼ਾਹ ਕਾਲਾ ਰੰਗ। ਲੈ ਜਾ, ਕੋਈ ਗੱਲ ਨਹੀਂ, ਜਾਣ ਦੇ ਅੰਦਰ ਛੱਡ ਦੇ ਸੰਦੀਪ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਮੇਰੇ ਕਰਕੇ ਕਰਦੀ ਐ। ਅੱਛਾ ਸੰਦੀਪ, ਫਿਰ
ਹਾਂ ਬਾਈ,
ਇਦੋਂ ਬਾਅਦ ਰਾਏ ਕੀ ਹੈ ਤੇਰੀ?
ਰਾਏ ਬਾਈ ਚੰਗੀਆਂ ਗਾਈਆਂ ਲਿਆਉਣੀਆਂ,
ਉਹ ਕਿਹੋ ਜਿਹੀਆਂ ਹੁੰਦੀਆਂ ਚੰਗੀਆਂ?
ਚੰਗੀਆਂ ਫੁੱਲ ਬਰੀਡ ਚ ਹੋਣ ਬਾਈ।
ਅੱਛਾ, ਨਹੀਂ ਜਿਵੇਂ ਆਹ ਤਾਂ ਤੇਰਾ ਮਾਲ ਜਿਵੇਂ ਹੈਗਾ ਜਿਵੇਂ ਡੁਪਲੀਕੇਟ ਜਿਹਾ ਹੀ ਆ ਗਿਆ ਹਨਾ,
ਉਹ ਤਾਂ ਬਾਈ ਜਿਵੇਂ ਮਰਜ਼ੀ ਮੰਨ ਲਓ ਯਾਰ। ਹਾਂ
ਹਨਾ, ਇਹ ਫਿਰ ਫੁੱਲ ਬਰੀਡ ਵਾਲਾ ਇਹ ਨਹੀਂ ਹੈਗਾ।
ਨਹੀਂ ਨਹੀਂ, ਆ ਤਾਂ ਬਾਈ ਇਹਨਾਂ ਨੂੰ ਤਾਂ ਕੌਣ ਨਿੰਦ ਦੂ, ਆ ਕੇ ਦੇਖੇ ਕੋਈ ਜੋ ਮਰਜ਼ੀ।
ਹਾਂ ਠੀਕ ਹੈ ਗੱਲ, ਨਹੀਂ ਨਿੰਦਣ ਵਾਲੀ ਤਾਂ ਚੀਜ਼ ਹੈ ਨਹੀਂ।
ਹਾਂ ਹਾਂ ਹਾਂ,
ਚਲੋ ਮੈਂ ਤਾਂ ਤੈਨੂੰ
ਉਹ ਬੂਰੀ ਵੀ ਪੂਰੀ ਚੰਗੀ ਆ ਬਾਈ ਆਪਣੀ, ਪੌਣੇ ਦੋ ਲੱਖ ਦੇ ਲਗਭਗ ਜਾਊ ਸੂਕੇ।
ਅੱਛਾ ਠੀਕ ਹੈ, ਤੇ ਚੱਲ ਕੋਈ ਗੱਲ ਨਹੀਂ। ਨੰਬਰ ਬੋਲ ਫਿਰ।
ਨੰਬਰ ਸੱਤਰ ਜ਼ੀਰੋ ਨੜਿਨਵੇਂ ਉਨਤਾਲੀ ਦੋ ਸੰਤਾਲੀ,
ਸੱਤਰ ਜ਼ੀਰੋ ਨੜਿਨਵੇਂ ਉਨਤਾਲੀ ਦੋ ਸੰਤਾਲੀ।
ਉਨਤਾਲੀ ਦੋ ਸੰਤਾਲੀ, ਦੋ ਸੰਤਾਲੀ। ਹਾਂ ਬਾਈ,
ਠੀਕ ਹੈ। ਲਓ ਵੀ ਮਿੱਤਰੋ, ਇਹ ਸੀ ਬਾਈ ਕੋਲੇ ਚਾਰ ਨਗ, ਪੰਜਵਾਂ ਬੂਰੀ ਦੇ ਮਗਰ ਕੱਟਾ ਆ ਗਿਆ ਹਨਾ। ਜੇ ਕਿਸੇ ਦੇ ਦਿਖਾ ਦੇ ਦਿਖਾ ਦੇ ਦਿਖਾ ਦੇ ਤੇ ਇੱਥੇ ਆਇਓ ਹਨਾ, ਦੁੱਧ ਦੀ ਤਸੱਲੀ ਤੇ ਊਂ ਆਪਦੀਆਂ ਚੈੱਕ ਕਰਕੇ ਲਿਜਾ ਸਕਦੇ ਹੋ।
ਥੱਲਿਓਂ ਆ ਵੀ ਦਿਖਾ ਦਿੰਨੇ ਆ ਬਾਈ, ਦਿਖਾਉਣੀ ਆ।
ਜਿਵੇਂ ਇੱਕ ਝੋਟੀ ਸੀ ਆ ਵੀ ਚੈੱਕ ਕਰਵਾਤੀ ਹਨਾ। ਤੇ ਨੋਟ ਕਰਿਓ, ਸੋਹਣੀਆਂ ਸੁਨੱਖੀਆਂ ਝੋਟੀਆਂ, ਪੈਸਾ ਲਾਉਣ ਦੀ ਥੋੜ੍ਹੀ ਜਿਹੀ ਹਿੰਮਤ ਕਰਿਓ ਹਨਾ। ਕਹਿੰਦੇ ਹੁੰਦੇ ਵੀ ਅੱਜ ਕੱਲ੍ਹ ਦਾ ਟਾਈਮ ਇਹੋ ਜਿਹਾ ਵੀ ਪੈਸੇ ਨਾਲ ਵੀ ਕੋਈ ਚੀਜ਼ ਮਿਲਦੀ ਨਹੀਂ, ਪਰ ਇੱਥੇ
ਆ ਤਾਂ ਉੱਨੀ ਵੀਹ ਲੀਟਰ ਵਾਲੀ ਦੀ ਆ ਬਾਈ ਕੱਟੀ ਇਹ।
ਅੱਛਾ
ਹਾਂ, ਦੁੱਧ ਦੇਖ ਕੇ ਲਈ ਹੋਈ ਆ।
ਠੀਕ ਹੈ, ਕਹਿਣ ਤੋਂ
ਆ ਪਹਿਲਣ ਦੀ ਆ, ਚੌਦਾਂ ਤੋਂ ਪੰਦਰਾਂ ਲੀਟਰ ਇਹਦੇ ਥੱਲੇ ਵੀ ਸੀਗਾ ਮੈਂ ਥੱਲੇ।
ਇਹਦੀ ਮਾਂ ਥੱਲੇ।
ਹਾਂ ਬਾਈ,
ਚਲੋ ਵੀ ਐਂ ਨਹੀਂ ਹੈਗਾ ਵੀ ਮਾਵਾਂ ਮਾੜੀਆਂ ਹੋਣਗੀਆਂ ਇਹਨਾਂ ਦੀਆਂ।
ਹਾਂ ਹਾਂ, ਮਾੜੀ ਮੈਂਸ ਦੀ ਨਹੀਂ ਹੈਗੀ ਬਾਈ, ਦੋ ਦੋ ਲੱਖ ਰੁਪਏ ਦੀਆਂ ਮੈਸਾਂ ਦੀਆਂ ਨੇ।
ਠੀਕ ਹੈ, ਨਹੀਂ ਝੋਟੀਆਂ ਵੀ ਦੱਸਦੀਆਂ ਖਰ ਸੋਹਣੀਆਂ ਸੁਨੱਖੀਆਂ।
ਹਾਂ, ਮੱਝ ਜਿੱਡੀ ਹੋਈ ਖੜੀ ਆ ਬਾਈ, ਲੰਬੀ ਵੀ ਤੇ ਉੱਚੀ ਵੀ ਆ ਤਾਂ।
ਹੂੰ ਨਹੀਂ ਚਲੋ ਭਰਾ ਜਿਹੜੇ ਦੇਖਦੇ ਆ ਪਸੰਦ ਕਰਨਗੇ ਤੇਰੇ ਪਸ਼ੂਆਂ ਨੂੰ ਤੇ ਲੈ ਕੇ ਵੀ ਜਾਣਗੇ, ਪਰ ਆਏ ਆ ਤਸੱਲੀ ਮਿੱਤਰੋ ਇੱਥੇ ਕਰ ਲਿਓ, ਠੀਕ ਹੈ ਨਾ।
ਹਾਂਜੀ
ਮੁੜ ਕੇ
ਹਾਂ ਬਾਈ, ਇੱਥੇ ਜੋ ਮਰਜ਼ੀ ਜੋਖ ਕੇ ਲੈ ਜਾ, ਆਪਾਂ ਨੂੰ ਕੋਈ ਚੱਕਰ ਨਹੀਂ ਬਾਈ, ਦੋ ਡੰਗ।
ਹਾਂ ਮੁੜ ਕੇ ਫਿਰ ਬਾਅਦ ਦੇ ਵਿੱਚ ਕਹਿਣੀ ਗੱਲ।
ਹਾਂ, ਬਾਅਦ ਦਾ ਬਾਈ ਘਟੇ ਵਧੇ, ਉਹਦਾ ਹੁਣ ਵਧਾ ਵੀ ਸਕਦਾ, ਵਧਾਉਣ ਵਾਲਾ ਤੇ ਘਟਣ ਵਾਲੇ ਤੇ ਘਟ ਵੀ ਜਾਂਦੀ ਆ।
ਸਹੀ ਗੱਲ ਹੈ, ਸਹੀ ਗੱਲ ਹੈ। ਤੇ ਠੀਕ ਆ ਵੀ ਮਿੱਤਰੋ, ਹੈ ਕਰਿਓ ਕਰਾਂ ਸ਼ੇਅਰ ਵੀਡੀਓ ਨੂੰ।